ਨਰਮਲ ਜੀ ਅੱਜ ਕੀ ਗੱਲਬਾਤ ਸਰ ਇੱਥੇ ਆਏ ਪਿਆ ਸੀ ਮੇਰੇ ਸਹੁਰੇ ਦੀ ਡੈਥ ਹੋ ਗਈ ਸੀ ਜਿੱਥੇ ਆਏ ਹੋਏ ਸੀਗੇ ਸਿਦਮਾ ਸਟੇਸ਼ਨ ਵਾਲਾ ਉਹ ਗੱਦੇ ਜਾਣਾ ਸੀ ਉਹ ਕਾਲੀ ਸੀਗੀ ਤੇ ਖੜੇ ਖੜੇ ਲੰਘਣ ਲੱਗੇ ਪਾਸ ਗਿਆ ਤੇ ਉਹ ਟ੍ਰੇਨ ਦੇ ਚਪੇਟ ਜਾ ਗਿਆ ਨਜ਼ਰਪਾਲ ਕਰ ਗਿਆ ਰਿਸ਼ਪਾਲ ਨਾਮ ਜੀ ਨਰਮਲ ਜੀ ਹਾਂ ਜੀ ਕੀ ਗੱਲਬਾਤ ਹੋਈ ਸਰ ਇੱਥੇ ਆਏ ਪਏ ਸੀ ਮੇਰੇ ਸਹੁਰੇ ਦੀ ਡੈਥ ਹੋ ਗਈ ਸੀ ਜਿੱਥੇ ਆਏ ਹੋਏ ਸੀ ਸਦਮਾ ਸਟੇਸ਼ਨ ਵਾਲਿਆਂ ਦਾ ਅੱਛਾ ਜੀ ਤੋਂ ਇਹ ਕਿਤੇ ਲਾਈਨ ਕ੍ਰੋਸ ਕਰਨ ਲੱਗੇ ਸੀਗੇ ਤੋਂ ਪੈਰ ਫਸ ਗਿਆ ਕਿਤੇ ਵਿੱਚ ਤੋਂ ਉੱਥੇ ਡੈਥ ਹੋ ਗਈ ਉਹਨਾਂ ਦੀ ਲਾਈਨ ਕੋਨ ਕ੍ਰੋਸ ਕਰਨ ਵਾਲੇ ਸ੍ਰਿਸ਼ਪਾਲ ਕੌਰ ਤੁਹਾਡੇ ਕਿ ਨਾਲ ਸੀ ਮੇਰੀ ਵਾਈਫ ਸੀ ਹਾਂ ਜੀ ਕਿੰਨੇ ਦਿਨ ਹੋ ਗਏ ਸੀ ਇੱਥੇ ਆਏ ਸਰ ਇੱਥੇ ਇਹਨਾਂ ਮਰਹਮਲ ਹੋਏਗਾ 4 ਦਿਨ ਕਰ ਹਾਂ ਜੀ 4 ਦਿਨ ਹੀ ਹੋਏ ਜੀ ਇਹ ਨਹੀਂ ਕੇਸ ਸੀ ਜੀ ਉਹਨਾਂ ਦੀ ਕੋਈ ਹੋਊਗੀ ਕੋਈ 40 ਕਿਤੇ ਲੱਗ ਛੱਗ ਜੀ ਹਾਂਜੀ ਤੇ ਕਿੰਨੇ ਬੱਚੇ ਇਹਨਾਂ ਦੇ ਸਰ ਦੋ ਗੁੱਡੀਆਂ ਹੀ ਇੱਕ ਕਾਕਾ ਹੀ ਹਾਂ ਜੀ ਕਿਹੜੀ ਜਗ੍ਹਾ ਰਹਿੰਦੇ ਹੋ ਤੁਸੀਂ ਅਸੀਂ ਰਹਿੰਦੇ ਜੀ ਆਪਣੇ ਅਮਰਜੀਤਪੁਰ ਜੀ ਅਮਰਜੀਤਪੁਰ ਹਾਂਜੀ ਸੁਲਤਾਨਪੁਰ ਦੇ ਨਾਲ ਹਾਂਜੀ ਡੱਲੇ ਦੇ ਨਾਲ ਹੀ ਠੀਕ ਹੈ ਹਾਂਜੀ ਤੇ ਇੱਥੇ ਕਿੱਥੇ ਆਏ ਹੋ ਤੁਸੀਂ ਇੱਥੇ ਸਿਧਮਾ ਟੇਸ਼ਨ ਵਾਲੇ ਹਾਂਜੀ ਭਾਈ ਜੀ ਕੀ ਨਾਮ ਜੀ ਮੇਰਾ ਜੀ ਸੰਦੀਪ ਸਿੰਘ ਸਿੱਧੂ ਸਿੱਧੂ ਸਿੱਧਮਾ ਵਾਲਾ ਜੀ ਸਿੱਧੂ ਸਾਹਿਬ ਕੀ ਗੱਲ ਬਾਤ ਜੀ ਗੱਲਬਾਤ ਕਹੋਣੇ ਕੀ ਜੀ ਆਨੰਮ ਕੋਈ ਨਹੀਂ ਸੀ ਸਿਰਫ ਸਾਡੇ ਚਾਚਾ ਜੀ ਦੀ ਡੈਥ ਹੋਈ ਆ ਉਹ ਡੈਥ ਦੇ ਸਬੰਧ ਵਿੱਚ ਆਏ ਹੋਏ ਸੀਗੇ ਮੇਰੇ ਭੈਣਾਂ ਚਾਚਾ ਜੀ ਦੀ ਬਿਟੀ ਆਇਆ ਤੇ ਇਹਨਾਂ ਦੇ ਜਿਹੜਾ ਜਵਾਈ ਦੀ ਡੈਥ ਪਹਿਲਾਂ ਹੀ ਹੋਈ ਸੀਗੀ ਅੱਜ ਇਹਨਾਂ ਦੇ ਜਵਾਈ ਦਾ ਸੀਗਾ ਭੋਗ ਤੇ ਭੋਗ ਤੇ ਜਾਣਾ ਸੀਗਾ ਉਹ ਕਾੜੀ ਸੀਗੇ ਤੇ ਕਾੜੇ ਕਾੜੀ ਨੰਗਣ ਲੱਗੇ ਫੇਰ ਫੁੱਟ ਫਸ ਗਿਆ ਤੇ ਉਹ ਟ੍ਰੇਨ ਦੇ ਚਪੇਟ ਚ ਆ ਗਿਆ ਜੀ ਕੀ ਨਾਮ ਸੀ ਉਹਨਾਂ ਦਾ ਰਿਸ਼ਪਾਲਪੁਰ ਰਿਸ਼ਪਾਲ ਜੀ ਕਿਹੜੀ ਜਗਾ ਮੈਂ ਉਹ ਅਮਰਜੀਤ ਕੋਠੇ ਜਿਹੜਾ ਸੁਲਤਾਨਪੁਰ ਦੇ ਨੇੜੇ ਆ ਜੀ ਅਮਰਜੀਤ ਕਿਹੜੀ ਜਗਾ ਇਹ ਸਦਮਾ ਸਟੇਸ਼ਨ ਵਾਲੀ ਜੀ ਮੇਰੇ ਪਿੰਡ ਦੀ ਹੈ ਹਾਂ ਜੀ ਸਾਡੇ ਪਿੰਡ ਦੀ ਹਾਂ ਜੀ ਸਾਡੇ ਪਿੰਡ ਮੇਰੇ ਚਾਚੇ ਦੀ ਬੇਟੀ ਆ ਜੀ ਠੀਕ ਠੀਕ ਜਿਹੜੀ ਟ੍ਰੇਨ ਟ੍ਰੇਨ ਜਿਹੜੀ ਮਾਰਨਿੰਗ ਟਾਈਮ ਆ ਜਿਹੜਾ ਡੱਬਾ ਹੁੰਦਾ ਛੋਟਾ ਤੇ 9 ਕੁ ਵਜੇ 9 ਕੁ ਵਜੇ ਆ ਡੀਐਮਜੂ ਛੋਟਾ ਡੱਬਾ ਹੈ ਹਾਂ ਜੀ ਹਾਂ ਜੀ ਸਰ ਸਰ ਕੀ ਮਾਮਲਾ ਜੀ ਇਹ ਮਾਮਲਾ ਇੱਕ ਡੀਐਮਜੂ ਟ੍ਰੇਨ ਜੋ ਕਿ ਨਕੂਦਰ ਤੋਂ ਲੁਧਿਆਣਾ ਜਾ ਰਹੀ ਸੀ ਤੇ ਪਿੰਡ ਸਦਵਾ ਲੱਗੇ ਇੱਕ ਲੜਕੀ ਜਿਸ ਦਾ ਨਾਮ ਰਿਸ਼ਪਾਲ ਉਹ ਟ੍ਰੇਨ ਦੇ ਚਪੇਟ ਵਿੱਚ ਆਣ ਕਰਕੇ ਜਿਸ ਦੀ ਮੌਤ ਹੋ ਗਈ ਹੈ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਹ 194 ਬੀ ਐਨ ਐਸ ਐਸ ਦੀ ਕਾਰਵਾਈ ਕਰਕੇ ਤੇ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ ਉਸ ਤੋਂ ਬਾਅਦ ਕਰਵਾਇਆ ਜਾਏ ਪੁਸ਼ਪੰਦ ਬਸ ਕਾਰਵਾਈ ਕਰ ਰਹੇ ਉਸ ਤੋਂ ਬਾਅਦ ਪੁਸ਼ਪੰਦ ਪੂਰਾ ਕਰਵਾ ਕੇ ਤੇ ਲਾਸ਼ ਸਸਕਾਰ ਲਈ ਨਦੇ ਹਵਾਲੇ ਕਰ ਰਹੇ